ਸਦਾ ਟਕਰ ਭਗਵੰਤ ਸਿਆ ਜੇ ਦਮ ਹੈ ਤੇਰੇ ਚ ਖੁੱਲਾ ਚੈਲੰਜ ਹੁਣ ਯੂਥ ਅਕਾਲੀ ਦਲ ਦੇ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਦੇ ਵੱਲੋਂ ਮੁੱਖ ਮੰਤਰੀ ਨੂੰ ਦੇ ਦਿੱਤਾ ਗਿਆ ਹੈ ਤੇ ਉੱਥੇ ਹੀ ਕੁਝ ਟਿੱਪਣੀਆਂ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਜਿਹੜੀਆਂ ਕਿ ਅਕਾਲੀ ਦਲ ਸੁਖਬੀਰ ਬਾਦਲ ਨੂੰ ਲੈ ਕੇ ਕੀਤੀਆਂ ਜਾ ਰਹੀਆਂ ਨੇ ਤੇ ਉੱਥੇ ਬਾਦਲ ਪਰਿਵਾਰ ਨੂੰ ਲੈ ਕੇ ਜੋ ਟਿੱਪਣੀਆਂ ਕੀਤੀਆਂ ਜਾ ਰਹੀਆਂ ਨੇ ਤੇ ਉਸ ਗੱਲ ਤੋਂ ਹੁਣ ਅਕਾਲੀ ਦਲ ਪੂਰਨ ਤੌਰ ਤੇ ੜਕੀ ਹੋਈ ਨਜ਼ਰ ਆ ਰਹੀ ਹੈ ਤੇ ਜਿਸ ਤੋਂ ਬਾਅਦ ਹੁਣ ਯੂਥ ਅਕਾਲੀ ਦਲ ਦੇ ਪ੍ਰਧਾਨ ਸਰਬਜੀਤ ਸਿੰਘ ਛਿੰਝੜ ਦੇ ਵੱਲੋਂ ਜਿਹੜਾ ਕਿ ਖੁੱਲਾ ਚੈਲੰਜ ਦੇ ਦਿੱਤਾ ਤੇ ਉਹਨਾਂ ਨੇ ਕਿਹਾ ਕਿ ਆਹ ਭਗਵੰਤਿਆ ਜੇ ਤੇਰੇ 'ਚ ਦਮ ਹੈ ਤਾਂ ਖੁੱਲਾ ਸੱਦਾ ਤੈਨੂੰ ਆ ਮੇਰੇ ਨਾਲ ਡਿਬੇਟ ਕਰ ਤੇ ਜਿਸ ਦੇ ਦੌਰਾਨ ਹੁਣ ਅਕਾਲੀ ਦਲ ੜਕੀ ਹੋਈ ਨਜ਼ਰ ਆ ਰਹੀ ਹੈ ਤੇ ਉਹਨਾਂ ਨੇ ਕਿਹਾ ਕਿ ਤੁਸੀਂ ਹਮੇਸ਼ਾ ਹੀ ਅਕਾਲੀ ਦਲ ਦੇ ਉੱਤੇ ਹਮੇਸ਼ਾ ਤਿੱਖੇ ਨਿਸ਼ਾਨੇ ਸਾਧਿਓ ਤੇ ਜਿਸ ਤੋਂ ਬਾਅਦ ਹਮੇਸ਼ਾ ਹੀ ਅਕਾਲੀ ਦਲ ਨੂੰ ਲੈ ਕੇ ਕੁਝ ਟਿੱਪਣੀਆਂ ਕੀਤੀਆਂ ਜਾਂਦੀਆਂ ਨੇ ਕਿ ਜਿਹੜੀ ਸ਼੍ਰੋਮਣੀ ਅਕਾਲੀ ਦਲ ਪਾਰਟੀ ਆ ਪੂਰਨ ਤੌਰ ਤੇ ਫੇਲਾ ਇਹ ਪਾਰਟੀ ਪੂਰਨ ਤੌਰ ਤੇ ਖਤਮ ਹੋ ਗਈ ਹੈ ਤੇ ਤੁਸੀਂ ਕਿਉਂ बार-बार ਅਕਾਲੀ ਦਲ ਨੂੰ ਹੀ ਆਪਣਾ ਨਿਸ਼ਾਨਾ ਬਣਾਉਂਦੇ ਹੋ ਤੇ ਜਿਸ ਤੋਂ ਬਾਅਦ ਹੁਣ ਕਈ ਸਵਾਲ ਹੈ ਜਿਹੜੇ ਕਿ ਮੁੱਖ ਮੰਤਰੀ ਭਗਵੰਤ ਮਾਨ ਤੇ ਆ ਖੜੇ ਨੇ ਤੇ ਹੁਣ ਖੁੱਲਾ ਚਿਹਰੇ ਦੇ ਜਿਹੜਾ ਕਿ ਸਰਬਜੀ ਝਿੰਜਰ ਦੇ ਵੱਲੋਂ ਭਗਵੰਤ ਮਾਨ ਨੂੰ ਦੇ ਦਿੱਤਾ ਹੈ ਤੇ ਉੱਥੇ ਹੀ ਇੱਕ ਦੂਜੇ ਨੂੰ ਲੈ ਕੇ ਜਿਹੜੇ ਤਿੱਖੇ ਨਿਸ਼ਾਨਾ ਵਿਸਾਦੇ ਜਾ ਰਹੇ ਨੇ ਤਾਂ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਯੂਥ ਅਕਾਲੀ ਦਲ ਦੇ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਦਾ ਹੋਰ ਕੀ ਕਹਿਣਾ ਝੂਠੇ ਸ਼ਰਾਬੀ ਬੇਈਮਾਨ ਦਿੱਲੀ ਦੇ ਟੌਟ ਧੋਖਾ ਕਰਨ ਵਾਲੇ ਹੰਕਾਰੀ ਸ਼ਰਾਬੀ ਮੁੱਖ ਮੰਤਰੀ ਦੀ ਭਗਵੰਤ ਮਾਨ ਸਿਆ ਤੂੰ ਕਿਸੇ ਗੱਲ ਤੇ ਤਾਂ ਖੜ ਜਾ ਕਿਸੇ ਗੱਲ ਤੇ ਇੱਕ ਪਾਸੇ ਤਾਂ ਤੂੰ 14 ਦਾ ਲੱਗਿਆ ਹੋਇਆ ਤੇ 14 ਤੋਂ ਲੱਗ ਕੇ ਅੱਜ 24 ਹੋ ਗਈ ਕੋ ਰੱਟ ਫੜੀ ਐ ਕਿ ਅਕਾਲੀ ਦਲ ਖਤਮ ਹੋ ਗਿਆ ਜੀ ਆ ਹੋ ਗਿਆ ਜੀ ਫਲਾਣਾ ਆ ਸਕਦਾ ਜੀ ਅਕਾਲੀ ਦਲ ਨਹੀਂ ਆ ਸਕਦਾ ਜੀ ਅਕਾਲੀ ਦਲ ਦੇ ਪ੍ਰਧਾਨ ਸ਼ੋਮਣੀ ਅਕਾਲੀ ਦਲ ਸਰਦਾਰ ਸੁਖਵੀਰ ਸਿੰਘ ਬਾਦਲ ਜੀ ਉਹਨਾਂ ਤੇ ਬਾਰ ਬਾਰ ਤੰਜ ਕੱਸਦੇ ਹੋ ਕਿ ਉਹ ਹਰਮਨ ਪਿਆਰੇ ਨਹੀਂ ਰਹੇ ਜੀ ਅਕਾਲੀ ਦਲ ਦੀ ਕੋਈ ਪ੍ਰੋਬਲਮ ਹੈ ਜੀ ਆਏ ਜੀ ਉਹ ਹੈ ਜੀ ਇੱਕ ਪਾਸੇ ਜੇ ਤੁਹਾਨੂੰ ਲੱਗਦਾ ਕਿ ਅਕਾਲੀ ਦਲ ਖਤਮ ਹੋ ਗਿਆ ਜਾਂ ਅਕਾਲੀ ਦਲ ਦੇ ਪ੍ਰਧਾਨ ਸ਼ੋਮਨੀ ਕਲਦ ਦੇ ਸਰਦਾਰ ਸੁਖਵੀਰ ਸਿੰਘ ਬਾਦਲ ਜੀ ਕਮਜ਼ੋਰ ਹੋ ਗਏ ਉਹਨਾਂ ਦੀ ਫੈਨ ਫੰਡਿੰਗ ਨਹੀਂ ਰਹੀ ਫਿਰ ਤੁਹਾਨੂੰ بار-ਬਾਰ ਹਰ ਰੋਜ਼ ਉਹਨਾਂ ਪ੍ਰਤੀ ਵਿਭਾਰ ਸਮਰਕਾ ਬਾਦਲ ਜੀ ਪਤੀ ਸਰਦਾਰ ਵਿਕਰਮ ਸਿੰਘ ਮਜੀਠੀਆ ਜੀ ਪ੍ਰਤੀ ਆ ਸ਼ੋਮਨੀ ਕਲਦ ਦੇ ਹੋਰ ਸੀਨੀਅਰ ਲੀਡਰਸ਼ਿਪ ਪਤੀ ਭੋਲਣ ਦੀ ਲੋੜ ਕੀ ਪੈਂਦੀ ਆ ਕਮੇਟੀ ਮੁੱਖ ਮੰਤਰੀ ਹਰ ਰੋਜ਼ ਤੂੰ ਡਰਾਮੇ ਕਰਦਾ ਕਦੇ ਪਾਣੀ ਸਿਰ ਚ ਪਾਲਣਾ ਕਦੇ ਸ਼ਰਾਬ ਪੀ ਕੇ ਲੀਟਰ ਲੱਗ ਜਣਾ ਕਦੇ ਮਤਲਬ ਉਹਤੇ ਚਲੇ ਜਾਂਦੇ ਹੋ ਕਦੇ ਪਾਰਲੀਮੈਂਟ ਚਲੇ ਜਾਂਦੇ ਹੋ ਮਤਲਬ ਹੋ ਕੀ ਗਿਆ ਤੁਹਾਨੂੰ ਹੁਣ ਤਾਂ ਤੁਸੀਂ ਮੁੱਖ ਮੰਤਰੀਓ ਸ਼ੋਮਨੀ ਕਲਦਲ ਤਿੰਨ ਸਿੱਤਾਂ ਤੇ ਰਹਿ ਗਿਆ ਸੀ ਤੁਸੀਂ ਕਿਹਾ ਸੀ ਸ਼ੋਮਨੀ ਕਲਦਲ ਖਤਮ ਹੋ ਗਿਆ ਫਿਰ ਬਾਰ-ਬਾਰ ਬੋਲਣ ਦੀ ਲੋੜ ਕਿਉਂ ਪੈਂਦੀ ਆ ਬੋਲਦਾ ਬੰਦਾ ਪਿੰਡ ਦੇ ਵਿੱਚ ਮੈਂ ਸਪਸ਼ਟ ਕਿ ਪਿੰਡਾਂ ਦੀ ਪੋਲਿਟਿਕਸ ਹੁੰਦੀ ਆ ਪਿੰਡਾਂ ਦੀ ਇੱਕ ਰਾਜਨੀਤੀ ਹੁੰਦੀ ਆ ਕਿ ਜਿਹੜਾ ਪਿੰਡ ਦੇ ਵਿੱਚ ਬੰਦਾ ਖਤਮ ਹੋ ਜੇ ਉਹਦਾ ਬੰਦਾ ਨਾਂ ਲੈਣ ਤੋਂ ਵੜ ਜਾਂਦਾ ਸਿਆਣੇ ਪੋਲਿਟਿਕਸ ਕਹਿੰਦੇ ਨੇ कि जे ਆਪਣਾ ਵਿਰੋਧੀ ਕਮਜ਼ੋਰ ਹੋ ਗਿਆ ਤਾਂ ਉਹਦਾ ਨਾਂ ਲੈਣਾ ਬੰਦ ਕਰ ਦਿਓ ਉਹਦਾ ਨਾਂ ਲੈ ਕੇ ਤੁਸੀਂ ਵੱਡਾ ਕਰ ਦਿਓ ਜਾਂ ਤੁਸੀਂ ਨਾਂ ਤਾਂ ਲੈਨੇ ਹੋ ਕਿ ਤੁਹਾਨੂੰ ਲੱਗਦਾ ਕਿ ਉਹ ਵੱਡਾ ਹੈ ਉਹਨੂੰ ਮੈਂ ਡੈਮੇਜ ਕਰਾਂ ਡੈਂਟ ਪਾਵਾਂ ਵੀਰੇ ਪੋਲਿਟਿਕਸ ਕੀ ਹੈ 10 ਸਾਲ ਤੋਂ ਤੁਹਾਡੀ 80 ਤੋਂ 90% ਪੋਲਿਟਿਕਸ ਮੈਂ ਕਹਾਂਗਾ 90% ਤੁਹਾਡੀ ਜਿਹੜੀ ਬਿਆਨਬਾਜ਼ੀ ਤੁਹਾਡੇ ਕਮੈਂਟ ਤੁਹਾਡੇ ਬਿਆਨ ਤੁਹਾਡੇ ਜਿਹੜੀ ਤੁਸੀਂ ਜੋ ਵੀ ਤੁਸੀਂ ਮਾਰਦੇ ਹੋ ਲੱਛੇਦਾਰ ਗੱਲਾਂ ਚੁਟਕਲੇ ਜਿਹੜਾ ਬਕਵਾਸ ਮਾਰਦੇ ਹੋ ਉਹ 90% ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਹੀ ਹੁੰਦਾ ਸੁਮਨ ਸਾਹਿਬ ਜੇ ਅਕਾਲੀ ਦਲ ਕਮਜ਼ੋਰ ਹੁੰਦਾ ਤਾਂ ਤੁਹਾਨੂੰ ਬੋਲਣ ਦੀ ਲੋੜ ਨਹੀਂ ਪੈਂਦੀ ਸੀ ਮੈਨੂੰ ਮਾਣ ਹੈ ਤੇ ਮੈਂ ਆਪਣੇ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਪੰਜਾਬ ਦੇ ਵਰਕਰਾਂ ਨੂੰ ਅਹੁਦੇਦਾਰਾਂ ਨੂੰ ਲੀਡਰ ਸਾਹਿਬਾਨ ਸਾਰੇ ਇਹ ਚੜ੍ਹਦੀ ਕਲਾ ਚੜ੍ਹਦੀ ਕਲਾ ਜਿਹੜਾ ਬੰਦਾ ਚੜਤ ਵੱਲ ਹੁੰਦਾ ਫਿਰ ਬੋਲਿਆ ਉਹਨੂੰ ਜਾਂਦਾ ਘੇਰਿਆ ਉਹਨੂੰ ਜਾਂਦਾ ਮਾੜੇ ਨੂੰ ਕੌਣ ਘੇਰਦਾ ਹੁੰਦਾ ਛੋਟੀ ਜੀ ਗੱਲ ਆ ਸਿੱਧਾ ਫਾਰਮੂਲਾ ਹੈ ਕਿ ਜੇ ਕਾਲੀ ਦਲ ਕਮਜ਼ੋਰ ਹੋ ਗਿਆ ਅਕਾਲੀ ਦਲ ਦੀ ਲੀਡਰਸ਼ਿਪ ਕਮਜ਼ੋਰ ਹੋ ਗਈ ਤਾਂ ਉਹਨੂੰ ਘੇਰੇਬੰਦੀ ਕਰਨ ਦੀ ਲੋੜ ਕਿਉਂ ਪੈ ਰਹੀ ਆ ਕਿਉਂ ਮੁੱਖ ਮੰਤਰੀ ਨੂੰ ਹਰ ਰੋਜ਼ ਕੋਈ ਨਾ ਕੋਈ ਬਿਆਨ ਫੜਕੇ ਉਹਦੇ ਤੇ ਬੋਲਣਾ ਪੈਂਦਾ ਇਹਦਾ ਮਤਲਬ ਕਾਲੀ ਦਲ ਬਹੁਤ ਵੱਡੇ ਬਹੁਤ ਵੱਡੇ ਪੱਧਰ ਤੇ ਉੱਪਰ ਕੇ ਸਾਹਮਣੇ ਆ ਰਿਹਾ ਹੈ ਮੈਂ ਪਹਿਲਾਂ ਵੀ ਕਹਿੰਦਾ ਸੀ ਅਕਾਲੀ ਦਲ ਹਾਰਿਆ ਅਕਾਲੀ ਦਲ ਮਰਿਆ ਨਹੀਂ ਤੇ ਮਾਨ ਸਾਹਿਬ ਪੰਜਾਬ ਦੇ ਹੰਕਾਰੀ ਮੁੱਖ ਮੰਤਰੀ ਜੀ ਸ਼੍ਰੋਮਣੀ ਅਕਾਲੀ ਦਲ ਇਹ ਉਦੋਂ ਬੜਿਆ ਸੀ ਜਦੋਂ ਗੋਰੇ ਹੁੰਦੇ ਸੀ ਸ਼੍ਰੋਮਣੀ ਅਕਾਲੀ ਦਲ ਨੂੰ ਅੰਗਰੇਜ਼ ਨਹੀਂ ਖਤਮ ਕਰ ਸਕੇ ਦੇਸ਼ ਆਜ਼ਾਦ ਹੋਇਆ ਨੇਊਤੋ ਤੋਂ ਲੈ ਕੇ ਇੰਦਰਾ ਗਾਂਧੀ ਤੋਂ ਲੈ ਕੇ ਬੈਂਕ ਸਿੰਘ ਤੋਂ ਲੈ ਕੇ ਕੈਪਟਨ ਤੋਂ ਲੈ ਕੇ ਕਾਂਗਰਸ ਨੇ ਪੂਰਾ ਜ਼ੋਰ ਲਾ ਲਿਆ ਅਕਾਲੀ ਦਲ ਉਦੋਂ ਵੀ ਖਤਮ ਨਹੀਂ ਹੋਇਆ ਤੇ ਤੁਸੀਂ ਕੀ ਖਤਮ ਕਰੋਗੇ ਜਿਨ੍ਹਾਂ ਨੂੰ 2 ਸਾਲ ਦੇ ਵਿੱਚ ਲੋਕ ਚਿੱਤਰਾਂ ਦੇ ਹਾਰ ਪਿੰਡ-ਪਿੰਡ ਚੱਕੀ ਫਿਰਦੇ ਨੇ 200-200 ਬੰਦਾ ਮੁਲਾਜ਼ਮ ਲਾ ਕੇ ਤੁਹਾਨੂੰ ਪਿੰਡਾਂ ਦੇ ਵਿੱਚ ਪ੍ਰਚਾਰ ਕਰਨ ਲਈ ਜਾਣਾ ਪੈਂਦਾ ਹੈ ਜਿਹੜੀ ਪਾਰਟੀ ਧਰਨਿਆਂ ਮਜਾਰਿਆਂ ਦੇ ਵਿੱਚ ਸਵਾਲ ਜਵਾਬਾਂ ਤੋਂ ਨਿਕਲੀ ਹੋਵੇ ਆ ਜੋ ਸਵਾਲਾਂ ਤੋਂ ਨੱਟਦੀ ਆ ਖੁੱਲਾ ਚੈਲੰਜ ਆ ਆਮ ਆਦੀ ਪਾਰਟੀ ਦੇ ਯੂਥ ਦੇ ਪ੍ਰਧਾਨ ਨੂੰ ਭਗਵੰਤ ਮਾਨ ਨੂੰ ਖੁੱਲਾ ਚੈਲੰਜ ਆ ਸ਼੍ਰੋਮਣੀ ਅਕਾਲੀ ਦਲ ਦੇ ਯੂਥ ਵਿੰਗ ਦੇ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਦਾ ਕੋਈ ਹੰਕਾਰ ਚ ਨਹੀਂ ਉਹ ਸੱਚੇ ਪਾਤਸ਼ਾਹ ਪਰਮੇਸ਼ਰ ਅਕਾਲ ਪੁਰਖ ਕਿਰਪਾ ਕਰੇ ਬਲ ਅਤੇ ਬੁੱਧੀ ਅਤੇ ਤਾਕਤ ਬਖਸ਼ੇ ਖੁੱਲਾ ਚੈਲੰਜ ਹੈ ਕੰਮਾਂ ਦੇ ਆਧਾਰ ਤੇ ਸੱਚ ਦੇ ਆਧਾਰ ਤੇ ਜਿੱਥੇ ਮਰਜੀ ਤੁਹਾਡਾ ਕੋਈ ਲੀਡਰ ਖਾਸ ਕਰਕੇ ਮੈਂ ਯੂਥ ਦਾ ਪ੍ਰਧਾਨ ਆ ਤੁਹਾਡੇ ਯੂਥ ਦੇ ਪ੍ਰਧਾਨ ਨੂੰ ਚੈਲੰਜ ਕਰਦਾ ਹਾਂ ਜਗਾ ਤੁਹਾਡੀ ਤਾਂ ਤੁਹਾਡਾ ਆਓ ਕਿਤੇ ਚੈਨਲ ਤੇ ਕਿਸੇ ਚੱਲਦੇ ਆ ਚੈਨਲ ਤੇ ਖੁੱਲੀ ਡਿਬੇਟ ਕਰੀਏ ਤੇ ਪਤਾ ਲੱਗ ਜੂ ਕਿ ਸੱਚ ਕੀ ਹੈ ਕਿ ਝੂਠ ਕੀ ਹੈ ਕਿਸੇ ਕਰਾ ਕੇ ਤੋਰੂਗਾ ਕਿਸੇ ਕਰਾ ਕੇ ਚੰਗਿਆਲੇ ਨਾਲ ਤੁਹਾਡੇ ਆਮ ਆਦੀ ਪਾਰਟੀ ਵਾਲੇ ਕੜਾਹੇ ਤਾਂ ਸ਼੍ਰੋਮਣੀ ਅਕਾਲੀ ਦਲ ਦਾ ਯੂਥ ਵਿੰਗ ਦਾ ਪ੍ਰਧਾਨ ਨਾ ਕਹਿ ਦਿਓ ਸੱਚ ਸੱਚ ਹੁੰਦਾ ਹੈ ਡਵੈਲਪਮੈਂਟ ਦੇ ਆਧਾਰ ਤੇ ਬੋਲਾਂਗੇ ਕੰਮ ਦੇ ਆਧਾਰ ਤੇ ਬੋਲਾਂਗੇ ਪੰਜਾਬ ਦੀ ਭਾਈਚਾਰਕ ਸਾਂਝ ਦੇ ਆਧਾਰ ਤੇ ਬੋਲਾਂਗੇ ਨੌਜਵਾਨਾਂ ਲਈ ਕੀ ਕੀਤਾ ਉਹਦੇ ਆਧਾਰ ਤੇ ਬੋਲਾਂਗੇ ਕਿਸਾਨਾਂ ਲਈ ਕੀ ਕੀਤਾ ਉਹਦੇ ਆਧਾਰ ਤੇ ਬੋਲਾਂਗੇ ਖਾਲਸਾ ਪੰਥ ਲਈ ਕੀ ਕੀਤਾ ਉਹਦੇ ਆਧਾਰ ਤੇ ਬੋਲਾਂਗੇ ਤੇ ਜੋ ਤੁਸੀਂ ਨੁਕਸਾਨ ਪੰਜਾਬ ਦੇ ਵਿੱਚ 2 ਸਾਲ ਦੇ ਵਿੱਚ ਕੀਤਾ ਹੈ ਉਦੇ ਆਧਾਰ ਤੇ ਬੋਲਾਂਗੇ ਤਾੜੀ ਮਾਰ ਕੇ ਸਾਡੀਆਂ ਚਾਚੀਆਂ ਤਾਈਆਂ ਮਾਵਾ ਭੈਣਾਂ ਨੂੰ ਹਜ਼ਾਰ ਹਜ਼ਾਰ ਰੁਪਏ ਦਾ ਲਾਲਚ ਦੇ ਕੇ ਤੁਸੀਂ ਤਾੜੀ ਮਾਰ ਕੇ ਹੱਸਦੇ ਹੋ ਕਿ ਪੰਜਾਬ ਦੀਆਂ ਬੀਬੀਆਂ ਹਜ਼ਾਰ ਹਜ਼ਾਰ ਚ ਵਿਕ ਗਈਆਂ ਸਾਡੀਆਂ ਬੀਬੀਆਂ ਪੂੜੀਆਂ ਨੇ ਖਰੀਦ ਤੁਸੀਂ ਪੰਜਾਬੀ ਆ ਨੂੰ ਦਿੱਲੀ ਵਾਲੇ ਕਰੋੜਾਂ ਚ ਵੀ ਨਹੀਂ ਸਕਦੇ ਅਣਖ ਤੇ ਗੈਰਤ ਦੇ ਨਾਲ ਜੂਣਾ ਪੰਜਾਬੀ ਜਾਣਦੇ ਨੇ ਤੁਸੀਂ ਤੇ ਕਾਂਗਰਸ ਦੇ ਵਿੱਚ ਕੋਈ ਫਰਕ ਨਹੀਂ ਜੋ ਕੁਝ ਕਾਂਗਰਸ ਨੇ ਪੰਜਾਬ ਦੇ ਨਾਲ ਖਾਲਸਾ ਪੰਥ ਦੇ ਨਾਲ ਕਲਸਾ ਕੌਮ ਦੇ ਨਾਲ ਕੀਤਾ ਤੁਸੀਂ ਵੀ ਉਹ ਤੋਂ ਘੱਟ ਨਹੀਂ ਗੁਜ਼ਾਰੀ ਪੰਥ ਦੇ ਮੁੱਦੇ ਤੇ ਬੋਲਿਓ ਪੰਜਾਬ ਦੇ ਮੁੱਦੇ ਤੇ ਬੋਲਿਓ ਪੰਜਾਬੀ ਦੇ ਮੁੱਦੇ ਤੇ ਬੋਲਿਓ ਡਿਵੈਲਪਮੈਂਟ ਦੇ ਮੁੱਦੇ ਤੇ ਬੋਲਿਓ ਨੌਜਵਾਨਾਂ ਦੇ ਮੁੱਦੇ ਤੇ ਬੋਲਿਓ ਐਸਸੀ ਭਾਈਚਾਰੇ ਦੇ ਮੁੱਦੇ ਤੇ ਬੋਲਿਓ ਮਲਾਜਮਾ ਦੇ ਮੁੱਦੇ ਤੇ ਬੋਲਿਓ ਰੁਜ਼ਗਾਰ ਦੇ ਮੁੱਦੇ ਤੇ ਬੋਲਿਓ ਕਿਸੀ ਕਰਾ ਦੇਾਂਗੇ ਜਦੋਂ ਮਰਜ਼ੀ ਡਿਬੇਟ ਰੱਖ ਲਿਓ ਤੁਹਾਡੇ ਕੋਲ ਨੇ ਗੱਲਾਂ ਝੂਠ ਡਰਾਮਾ ਮੁੱਖ ਮੰਤਰੀ ਵਾਲੀ ਗੱਲ ਹੈ ਕੋਈ ਤੁਹਾਡੇ ਕੋਲ ਕਿਹੜੀ ਤੁਸੀਂ ਡਵੈਲਪਮੈਂਟ ਕਰਾਈ ਹੈ ਕਿਹੜਾ ਪਿਛੁਰ ਜੁਗਾਰ ਦਿੱਤਾ ਹੈ ਬੇੜਾ ਗਰ ਕਰ ਦਿੱਤਾ ਇੱਕ ਟਰੱਕ ਨੋਟਾਂ ਦਾ ਭਰ ਕੇ ਦਿੱਲੀ ਜਾਂਦਾ ਰੋਜ਼ ਇੱਕ ਟਰੱਕ ਭਰ ਕੇ ਇਹ ਹਾਲਾਤ ਤੁਸੀਂ ਪੰਜਾਬ ਦੇ ਬਣਾ ਰੱਖੇ ਨੇ ਨਸ਼ਾ ਆਪਣੀ ਵਿਕਦਾ ਸਰਕਾਰਾਂ ਬਕਵਾਉਂਦੀਆਂ ਨੇ ਭਗਵੰਤ ਮਾਨ ਕਹਿੰਦਾ ਹੁੰਦਾ ਸੀ ਅੱਜ ਹਰ ਪਿੰਡ ਦੇ ਵਿੱਚ ਮੈਂ ਪਿਛਲੇ 11 ਮਹੀਨੇ ਦੇ ਵਿੱਚ 92 ਹਲਕਿਆਂ ਦਾ ਦੌਰਾ ਕੀਤਾ ਤੇ ਹਰ ਹਲਕਾ ਇਹ ਗੱਲ ਕਹਿ ਰਿਹਾ ਕਿ ਚਿੱਟਾ ਆਪ ਨਹੀਂ ਵਿਕ ਰਿਹਾ ਨਸ਼ਾ ਆਪ ਨਹੀਂ ਵਿਕ ਰਿਹਾ ਸਰਕਾਰ ਬਕਵਾਰੀ ਆ ਮੁੱਖ ਮੰਤਰੀ ਬਕਵਾ ਰਿਹਾ ਮੁੱਖ ਮੰਤਰੀ ਦੇ ਮੰਤਰੀ ਬਕਵਾ ਰਹੇ ਨੇ ਐਮ ਐਲ ਏ ਬਕਵਾ ਰਹੇ ਉਹਨਾਂ ਤੋਂ ਬਿਨਾ ਨਸ਼ਾ 10 ਗੁਣਾ ਕਿੱਦਾਂ ਵਧ ਗਿਆ ਜਿਹੜੇ ਲੋਕ ਤੁਹਾਡਾ ਪ੍ਰਧਾਨ ਕੇਜਰੀਵਾਲ ਜਿਹੜਾ ਸ਼ਰਾਬ ਦੇ ਘਟਾਲੇ ਦੇ ਵਿੱਚ ਅੰਦਰ ਬੰਦ ਸੀ ਉਹ ਕਹਿੰਦਾ ਸੀ ਸਰਕਾਰਾਂ ਦਈ ਨੀਯਤ ਸਾਫ ਹੋਵੇ। ਪਰ ਚਾਰ ਹਫ਼ਤੇ ਨਸ਼ਾ ਬੰਦ ਹੋ ਸਕਦਾ ਤੁਸੀਂ 2 ਸਾਲ ਦੇ ਵਿੱਚ ਨਹੀਂ ਕਰਵਾ ਸਕਦੇ। ਬੇੜਾ ਗਰਖ ਪੰਜਾਬ ਦਾ ਤੁਸੀਂ ਕਰ ਦਿੱਤਾ। ਸੋਇਸ ਲਈ ਮੈਨੂੰ ਖੁਸ਼ੀ ਆ ਕਿ ਤੁਸੀਂ ਕੱਲ੍ਹ ਜਲ ਦੇ ਖਿਲਾਫ ਬੋਲਦੇ ਹੋ ਕਿਉਂਕਿ ਬੋਲਣਾ ਬੰਦਾ ਉਹਦੇ ਖਿਲਾਫ ਹੁੰਦਾ ਜਿਹਦੀ ਚੜਤ ਹੋਵੇ ਜਿਹੜਾ ਆਉਂਦਾ ਹੋਵੇ। ਘੇਰਿਆ ਉਹਨੂੰ ਜਾਂਦਾ ਜਿਹੜਾ ਤਕੜਾ ਹੋਵੇ ਉਹ ਕਹਿੰਦਾ ਘੇਰ ਲਓ। ਸਾਹਮਣੇ ਉਹ ਆਈ ਜਾਂਦਾ ਹੁਣ। ਤੁਹਾਡੇ ਘੇਰਿਆ ਕੁਝ ਨਹੀਂ ਹੋਣਾ ਤੁਹਾਡੇ ਕਮੈਂਟ ਕਰਾਇਆ ਕੁਝ ਨਹੀਂ ਹੋਣਾ ਪੰਥ ਪੰਜਾਬ ਤੇ ਪੰਜਾਬੀਆਂ ਦੀ ਭਾਈਚਾਰਕ ਸਾਂਝ ਪਾਤੀ ਸ਼੍ਰੋਮਣੀ ਕਾਲਦਲ ਬਹੁਤ ਵੱਡੇ ਰੂਪ ਦੇ ਸਾਹਮਣੇ ਆਊਗੀ ਤਕੜੇ ਹੋ ਕੇ ਤੁਹਾਡੇ ਦਿੱਲੀ ਵਾਲਿਆਂ ਦੀ ਮੰਜੀ ਥੁੱਕਾਂਗੇ ਲੜਾਂਗੇ ਖੜਾਂਗੇ ਖੜਾਂਗੇ ਮਰਾਂਗੇ ਕੋਈ ਤੁਹਾਡੇ ਚਿਪਾਂਗੇ ਨਹੀਂ ਸਾਰੀਆਂ ਦਿੱਲੀ ਪਾਰਟੀਆਂ ਦਾ ਬਾਈਕਾਟ ਕਰਾਂਗੇ ਪੰਜਾਬੀ ਚਾਹ ਬੀਜੇਪੀ ਆ ਚਾਹ ਕਾਂਗਰਸ ਆ ਚਾਹ ਆਮਾਦੀ ਪਾਰਟੀ ਆ ਇਸ ਲਈ 1 ਜੂਨ ਨੂੰ ਆਹ ਤਖੜੀ ਦਾ ਬਟਨ ਦਵਾ ਕੇ ਪੰਜਾਬੀਓ ਜੇ ਤੁਸੀਂ ਮੋਦੀ ਤੇ ਭਗਵੰਤ ਮਾਨ ਨੂੰ ਗੱਡੀਆਂ ਤੇ ਬਿਠਾ ਸਕਦੇ ਹੋ ਤਾਂ ਲਾ ਵੀ ਸਕਦੇ ਹੋ ਇਸ ਲਈ 1 ਤਰੀਕ ਨੂੰ ਦਿੱਲੀ ਵਾਲੇ ਪੰਜਾਬਾਂਗੇ ਪੰਜਾਬ ਚ ਤਾਵਾਂਗੇ ਆਹ ਬਟਨ ਤਖੜੀ ਦਾ ਦਬ ਕੇ ਤੁਹਾਨੂੰ ਕੁਰਸੀਆਂ ਤੇ ਲਾਵਾਂਗੇ ਦਿੱਲੀ ਵਾਲਿਓ ਤੁਹਾਨੂੰ ਕੁਰਸੀਆਂ ਤੇ ਲਾਵਾਂਗੇ ਖੁੱਲਾ ਚੈਲੰਜ ਆ ਜਦੋਂ ਮਰਜ਼ੀ ਆ ਜਾਓ ਡਿਵਿਡ ਤੇ ਕੋਈ ਪ੍ਰਵਾਹ ਨਹੀਂ ਗੁਰੂ ਸਾਹਿਬ ਉਹ ਪਰਮੇਸ਼ਰ ਬਲ ਅਤੇ ਬੁੱਧੀ ਅਤੇ ਤਾਕਤ ਬਖਸ਼ੇ